ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਹਾਂ, ਡੱਲ ਪਿੰਡ ਪਹੁੰਚੇ ਹਾਂ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਸੋ ਤਿੰਨ ਜਿਹੜੀਆਂ ਇਧਰ ਮੱਝਾਂ ਝੋਟੀਆਂ ਤੁਹਾਨੂੰ ਦਿਖਾਵਾਂਗੇ, ਇਹ ਵਿਕਾਊ ਆ ਤੇ ਨਾਲ ਦੀ ਨਾਲ ਵੈੜ ਵਿਕਾਊ ਆ। ਟੋਟਲ ਚਾਰ ਐਨੀਮਲ ਨੇ। ਇੱਕ ਹੀਰੋ ਵਾਲਿਆਂ ਦਾ ਜਿਹੜਾ ਦੋਸਤੋ ਡੀਲਕਸ ਮੋਟਰਸਾਈਕਲ, ਉਹ ਵੀ ਵਿਕਾਊ ਆ, ਠੀਕ ਆ ਜੀ, ਸਤਾਰਾਂ ਮਾਡਲ ਆ। ਸੋ ਸਭ ਤੋਂ ਪਹਿਲਾਂ ਵੀਰ ਸੇਵਕ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸੇਵਕ ਵੀਰੇ, ਤਿੰਨ ਐਨੀਮਲ ਆਪਣੇ ਕੋਲ ਸੂਏ ਆ ਤੇ ਇੱਕ ਝੋਟੀ ਗੱਭਣ ਆ।
ਇਹ ਗੱਭਣ ਹੈ ਭਾਜੀ ਝੋਟੀ।
ਇਹ ਝੋਟੀ ਦੂਜਾ ਸੂਆ ਹੈ?
ਹਾਂਜੀ।
ਦੂਜਾ ਸੂਆ ਤੇ ਦਿਨ ਵੈਸੇ ਤਿਆਰੀ ਤੇ ਹੀ ਆ।
ਤਿਆਰੀ ਤੇ ਭਾਜੀ, ਹਫਤਾ ਲੈ ਜੇ, ਦੋ ਦਿਨ ਲੈ ਜੇ, ਉਹਦੇ ਇਹਦੇ ਦਿਨਾਂ ਨਾਲ।
ਠੀਕ ਆ ਜੀ। ਲਓ ਵੀ ਤਿਆਰੀ ਦੇ ਉੱਤੇ ਇਹ ਝੋਟੀ ਤੁਸੀਂ ਸਾਹਮਣੇ ਵੇਖ ਲਓ, ਠੀਕ ਆ ਜੀ, ਤਿਆਰੀ ਤੇ ਆ। ਤੇ ਇਹਦਾ ਮੁੱਲ ਕੀ ਕਰਦੇ ਆ?
ਮੁੱਲ ਭਾਜੀ ਇਹਦਾ ਪੈਂਹਠ, ਹਾਂਜੀ, ਨਾ ਪਝੱਤਰ ਹਜ਼ਾਰ ਰੁਪਇਆ ਜੀ ਤੇ ਪਝੱਤਰ ਹਜ਼ਾਰ ਹੈ।
ਪੈਂਹਠ ਪਝੱਤਰ ਹਜ਼ਾਰ ਆ। ਲਓ ਜੀ, ਮੁੱਲ ਇਹਦਾ ਪਝੱਤਰ ਹਜ਼ਾਰ ਆ, ਲੈਣ ਦੇਣ ਪਝੱਤਰ ਹਜ਼ਾਰ ਆ, ਡਿਮਾਂਡ ਅੱਸੀ ਬਿਆਸੀ ਕੁਛ ਵੀ ਕਰਾ ਲਓ, ਪਝੱਤਰ ਹਜ਼ਾਰ ਦੀ ਇਹ ਫਾਈਨਲ ਮਿਲ ਜੂਗੀ ਤੁਹਾਨੂੰ, ਦੂਜੇ ਸੂਬੇ ਝੋਟੀ ਆ।
ਹਾਂਜੀ ਹਾਂਜੀ, ਪਝੱਤਰ ਹਜ਼ਾਰ।
ਇੱਧਰ ਆ ਗਈ ਆਪਣੇ ਕੋਲ ਬੂਰੀ ਮੱਝ। ਇਹ ਵੀਰ ਸੂਆ ਦੱਸਿਆ ਤੁਸੀਂ ਤੀਜਾ ਹਨਾ?
ਹਾਂਜੀ
ਤੀਜਾ ਸੂਆ ਵੀ, ਸੂਈ ਵੀ ਤਕਰੀਬਨ ਕਰਮਾਂ ਵਾਲੀ ਹਜੇ ਥੋੜੇ ਕੁ ਦਿਨਾਂ ਦੀ ਆ, ਵੀ ਬੋਲੇ ਬੂਲੇ ਦੇ ਵਿੱਚ ਹੀ ਆ।
ਹਾਂਜੀ
ਵੇ ਮਗਰ ਇਹਦੇ ਕੱਟਾ ਮੇਲ ਕਾਫ। ਸੋ ਇਸ ਵਕਤ ਦਸ ਕੁ ਲੀਟਰ ਹੈਗਾ ਇਹਦੇ ਥੱਲੇ ਹਨਾ।
ਹਾਂਜੀ ਹਾਂਜੀ, ਦਸ ਲੀਟਰ ਹੈ ਭਾਜੀ ਇਹ ਦੁੱਧ, ਚੌਦਾਂ ਪੰਦਰਾਂ ਕਿਲੋ ਮੱਝ ਦਊਗੀ।
ਸੋ ਲਓ ਜੀ, ਦਸ ਲੀਟਰ ਆ ਤੇ ਦੁੱਧ ਕਰਮਾਂ ਵਾਲੀ ਵੈਸੇ ਚੌੜੇ ਪੱਲੇ ਦੀ ਆ, ਦੁੱਧ ਚਵਾਉਣਾ ਵੀ ਚਾਹੀਦਾ ਇਹਨੂੰ। ਚੌਂ ਪੰਜਾਂ ਦਿਨਾਂ ਦੇ ਦੌਰਾਨ ਹੀ ਇਹਦੇ ਥੱਲੇ ਦਸ ਲੀਟਰ ਤੇ ਮਗਰ ਇਹਦੇ ਕੱਟਾ ਬਿਲਕੁਲ ਬੂਰੇ ਰੰਗ ਦੇ ਵਿੱਚ। ਤੇ ਇਹਦਾ ਮੁੱਲ ਵੀਰ ਕੀ ਲੈਣ ਦੇਣਾ?
ਇਹਦਾ ਪਚਾਸੀ ਹਜ਼ਾਰ ਰੁਪਇਆ।
ਪਚਾਸੀ ਹਜ਼ਾਰ। ਲਓ ਜੀ, ਪਚਾਸੀ ਹਜ਼ਾਰ ਦੀ ਬੂਰੀ ਮੱਝ ਮਿਲ ਜੂਗੀ ਤੁਹਾਨੂੰ, ਦਸ ਲੀਟਰ ਦੁੱਧ, ਪਚਾਸੀ ਹਜ਼ਾਰ ਇਹਦਾ ਮੁੱਲ। ਇੱਕ ਇਧਰਲੇ ਪਾਸੇ ਆਪਾਂ ਤੁਹਾਨੂੰ ਵਿਖਾ ਦਿੰਦੇ ਆ, ਮੱਝ ਗਿਣ ਲਓ, ਝੋਟੀ ਗਿਣ ਲਓ, ਦੂਜੇ ਚਾਹੇ ਕੋਈ ਤੀਜੇ ਸੂਏ ਅੰਗ ਲਿਓ, ਠੀਕ ਆ। ਤੇ ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਹਫਤਾ ਕੀ ਹੋਇਆ ਭਾਜੀ ਇਹਨੂੰ ਵੀ, ਅੱਠ ਕੁ ਦਿਨ ਇਹਨੂੰ ਵੀ।
ਹਫਤਾ ਅੱਠ ਕੁ ਦਿਨ ਹੋ ਗਏ ਆ। ਮਗਰ ਇਹਦੇ ਕੱਟੀ ਆ ਗਈ ਆ।
ਇਹਦੇ ਮਗਰ ਕੱਟੀ ਜਾਊ।
ਲਓ ਜੀ, ਇਹਦੇ ਮਗਰ ਕੱਟੀ ਆ, ਫੀਮੇਲ ਕਾਫ ਆ। ਦੁੱਧ ਇਹਦੇ ਥੱਲੇ ਕਿੰਨਾ ਵੀਰ?
ਦੁੱਧ ਭਾਜੀ ਇਹਦੇ ਥੱਲੇ ਨੌ ਲੀਟਰ ਆ।
ਨੌ ਲੀਟਰ।
ਹਾਂਜੀ, ਥਣ ਇੱਕ ਇਹਦਾ ਅੱਧਾ ਜੋ।
ਮਗਰਲਾ ਥਣ, ਮਗਰਲਾ ਥਣ ਜਿਹੜਾ ਦੋਸਤੋ ਅੱਧਾ, ਠੀਕ ਆ ਜੀ, ਬਹਿਣੀ ਵਾਲਾ ਮਗਰਲਾ ਥਣ ਉਹ ਅੱਧਾ।
ਹਾਂਜੀ, ਪਿਛਲਾ ਅੱਧਾ। ਹਾਂਜੀ ਹਾਂਜੀ, ਤੀਜਾ ਸੂਆ ਸੂਈ
ਤੇ ਤੀਜਾ ਸੂਆ ਜਿਹੜੀ ਇਹ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਆ। ਮੁੱਲ ਇਹਦਾ ਕੀ ਭਰਾ ਕਰਦੇ ਆ?
ਅੱਸੀ ਹਜ਼ਾਰ ਰੁਪਏ।
ਅੱਸੀ ਹਜ਼ਾਰ ਦੀ ਇਹ ਫਾਈਨਲ ਮਿਲ ਜੂਗੀ। ਇਧਰ ਇੱਕ ਵੈੜ ਵਿਖਾ ਦਿੰਦੇ ਆ, ਵੱਡੇ ਢਾਂਚੇ ਦੀ ਆ, ਸੂਆ ਕੋਈ ਤੀਜਾ ਕੋਈ ਦੂਜਾ ਕੋਈ ਤੀਜਾ ਅੰਗ ਕੇ ਸੌਦਾ ਕਰ ਲਿਆ ਜੇ। ਮਗਰ ਵੱਛੀ ਇਹਦੇ ਫੀਮੇਲ ਕਾਫ। ਇਹਨੂੰ ਵੀ ਸੂਈ ਨੂੰ ਅਜੇ ਹਫਤਾ ਕੀ ਹੋਇਆ, ਹਫਤਾ ਹੀ ਹੋਇਆ, ਮਗਰ ਵੱਛੀ ਆ।
ਹਫਤਾ ਗਈ ਆ ਭਾਜੀ ਸਾਰੇ ਮਾਲ ਨੂੰ ਇੱਥੇ ਜੇ ਆ।
ਤੇ ਦੁੱਧ ਇਹਦੇ ਥੱਲੇ ਕਿੰਨਾ?
ਇਹ ਸਤਾਰਾਂ ਕਿਲੋ ਜੀ,
ਲਓ ਜੀ, ਸਤਾਰਾਂ ਕਿਲੋ ਦੁੱਧ, ਕੱਦ ਬੁੱਤ ਢਾਂਚਾ ਬਿਲਕੁਲ ਤੁਹਾਡੇ ਸਾਹਮਣੇ ਆ।
ਬਹੁਤ ਉੱਚੀ ਹੈ।
ਮਗਰ ਵੱਛੀ ਆ, ਚਵਾਈ ਚਬੂਈ ਦੀ ਬਿਲਕੁਲ ਇੱਕ ਨੰਬਰ ਆ। ਤੇ ਇਹ ਵੀਰ ਕੀ ਹਾਂ ਨਾ ਕੀਤੀ ਅੱਜ?
ਇਹ ਸੱਠ ਹਜ਼ਾਰ ਦੀ ਜੀ।
ਲਓ ਜੀ, ਸੱਠ ਹਜ਼ਾਰ ਦੀ ਆ, ਸਤਾਰਾਂ ਲੀਟਰ, ਬਾਕੀ ਵੀਹ ਵੀਹ ਕਿਲੋ ਨੂੰ ਕਰਮ ਵਾਲੀ ਮਖੌਲਾਂ ਕਰੂਗੀ, ਜਿੱਡੀ ਕੱਦ ਕਾਠੀ ਆ। ਸੋ ਵੀਹ ਲੀਟਰ ਤੋਂ ਬਾਰ-ਬਾਰ ਦੁੱਧ ਇਹਨੂੰ ਚਵਾਉਣਾ ਵੀ ਚਾਹੀਦਾ। ਇੱਧਰ ਜਿਹੜਾ ਠੀਕ ਆ ਜੀ, ਸੋ ਕੋਈ ਬੰਗਾ ਨਹੀਂ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਠੀਕ ਆ ਜੀ। ਸੋ ਸੱਠ ਹਜ਼ਾਰ ਦੀ ਇਹ ਵਹਿੜ ਆ, ਮਗਰ ਦੇ ਵੱਛੀ ਆ, ਠੀਕ ਆ ਜੀ। ਇੱਧਰ ਇੱਕ ਡੀਲਕਸ ਮੋਟਰਸਾਈਕਲ ਆ, ਦੋ ਹਜ਼ਾਰ ਸਤਾਰਾਂ ਮਾਡਲ ਤੇ ਹੀਰੋ ਵਾਲਿਆਂ ਦਾ ਡੀਲਕਸ, ਠੀਕ ਆ ਜੀ, ਸਤਾਰਾਂ ਮਾਡਲ। ਬਾਕੀ ਟਿੱਚ ਟੌਪ ਆ, ਜਿੰਨਾ ਵੀ ਆ ਬਿਲਕੁਲ ਵਰਕਿੰਗ ਕੰਡੀਸ਼ਨ ਦੇ ਵਿੱਚ ਆ, ਕੋਈ ਨਵਾਂ ਰੁਪਈਆ ਨਹੀਂ ਲੱਗਦਾ ਹੈਗਾ। ਸੋ ਲੈਣ ਦੇਣ ਵੀਰਾਂ ਦਾ ਵੀ ਪੰਜਾਹ ਹਜ਼ਾਰ ਦਾ ਇਹਦੀ ਮੰਗ ਡਿਮਾਂਡ ਕਰਦੇ ਆ, ਮੌਕੇ ਤੇ ਮਾਨ।